ਤੇ ਖਬਰ ਉਤਰਾਖੰਡ ਤੋਂ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਖਿਲਾਫ ਟਿੱਪਣੀ ਤੇ ਵਿਵਾਦ ਹੋ ਗਿਆ। ਇੱਕ ਸੋਸ਼ਲ ਮੀਡੀਆ ਯੂਜ਼ਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਵਿਵਾਦਿਤ ਟਿੱਪਣੀ ਗਈ ਸੀ, ਕੀਤੀ ਗਈ ਸੀ। ਸਿੱਖ ਸਮਾਜ ਦੀ ਸ਼ਿਕਾਇਤ ਤੇ ਸਿੱਖ ਸੰਸਥਾਵਾਂ ਦੀ ਸ਼ਿਕਾਇਤ ਤੇ ਐਫ ਆਈ ਆਰ ਦਰਜ ਹੋਈ ਹੈ। ਸ਼ਿਕਾਇਤਕਰਤਾ ਨੇ ਇਸ ਮਾਮਲੇ 'ਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਸਿੱਖ ਸਮਾਜ ਵੱਲੋਂ ਵੱਡਾ ਪ੍ਰਦਰਸ਼ਨ ਵੀ ਕੀਤਾ ਗਿਆ। ਉਤਰਾਖੰਡ ਦੇ ਡੋਈਵਾਲਾ ਦਾ ਇਹ ਮਾਮਲਾ ਹੈ ਜਿੱਥੇ ਇਤਰਾਜ਼ਯੋਗ ਸ਼ਬਦ ਲਿਖੇ ਗਏ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਵਾਸਤੇ ਕਿਸੇ ਵਿਅਕਤੀ ਵੱਲੋਂ ਸੋਸ਼ਲ ਮੀਡੀਆ ਤੇ ਔਰ ਉਸਤੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਉੱਥੇ ਸਿੱਖ ਭਾਈਚਾਰੇ ਦੇ ਲੋਕ ਇਕੱਠੇ ਹੋਏ ਨੇ ਉਸ ਸ਼ਖਸ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਹੈ ਔਰ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ ਇਹ ਰੋਸ ਸਿੱਖ ਸਮਾਜ Mein ਹੀ ਪੂਰੇ ਸਨਾਤਨ Mein ਵੀ ਇਸ ਦਾ ਰੋਜ ਹੈ ਕਿ ਸਿੱਖ ਧਰਮ ਉਹ ਧਰਮ ਹੈ जिसने आज पूरे विश्व के अंदर जो है हम छोटे साहब जादों के शहादत के दिन मना रहे हैं और सिख धर्म ने हमेशा ही सनातन धर्म की रक्षा करता है ना कहूं अब की ना कहूं तब की अगर ना होते गुरु गोविंद सिंह तो सुन्नत होती सबकी ये जो बयानबाजी फेसबुक पे कर रहा है अगर ये सिख गुरु ना होते मैं तुझे भी बता देना चाहूँ इस टिप्पणी करने वाले को कि सुन्नत तेरी भी हुई होती ये कोई अच्छी बात नहीं है कि इस में जहर इस तरह के बयान देने फेसबुक पे इस तरह की बातें डालनी ये बहुत निंदनीय घटना है जिससे पूरे सिख समाज की भावनाएं आहत हुई हैं आज पूरे सिख जगत ने इकट्ठे होकर के यहाँ तहरीर दी है थाने में गुरु गुरु गोविंद सिंह जी का जो ये शहीदी दिहाड़े चल रहे हैं बीस तारीख से गुरु गोविंद सिंह जी ने अपना पूरा परिवार जो कि 20 तारीख से 28 तारीख तक हमारे शहीदी दिहाड़े चल रहे हैं पूरे विश्व में पूरी दुनिया में इन शहीदी दिहाड़ों को और हमारे गुरुओं को उनको याद किया जा रहा है श्रद्धांजलि दी जा रही है तो एक यहाँ से अपने भानीवाला का एक युवक है कोई प्रदीप रावत के नाम से उसने अपने सोशल मीडिया के माध्यम से एक पोस्ट डाली है जिसमें उन्होंने गुरु तेग बहादुर जी को बहुत ही अभ्रता से गाली गलोच लिखी है और उनके छोटे साहिबजादों के बारे में बहुत ही आपत्तिजनक बयान दिए हैं जो कि हम आपको बिल्कुल भी बयान भी नहीं कर सकते सोशल मीडिया के माध्यम से कि उन्होंने इतने गंदे बयान जो सोशल मीडिया के माध्यम से वायरल किए हैं तो उसको लेकर पूरे ही सिख समाज में पूरे ही विश्व में रोस है क्योंकि पूरे ही गुरु गोविंद सिंह जी के परिवार ने गुरु तेग बहादुर जी ने हिंद की चादर गुरु तेग बहादुर जिन्होंने पूरे सिख कौम और किंतु धर्म की रक्षा के लिए अपना परिवार वचवार किया है हम किसी धर्म का मतलब किसी धर्म के बारे में हम किसी की धर्म के बारे में सभी धर्मों का सत्कार करते हैं किसी धर्म के बारे में आपत्तिजनक टिप्पणी नहीं करते सिख कौम के कभी भी कोई नहीं करता लेकिन इन्होंने जो ये आपत्तिजनक टिप्पणी की है उसके विरोध में आज दॉयवाला के अपने ऋषिकेश देहरादून से सभी जत्तेबंदिया गांव-गांव से लोग युवा इकट्ठा होकर आए हैं जिनके मन में रोष है आज एक नई खबर मिली है कि उत्तराखंड के बीच ਡੋਈ ਵਾਲਾ ਇਲਾਕੇ ਦੇ ਵਿੱਚ ਇੱਕ ਪ੍ਰਦੀਪ रावत ਨਾਮ ਦਾ ਬੰਦਾ ਜਿਹਨੇ ਕਿ ਨੌਵੇਂ ਪਾਸ਼ਾ ਤੇ ਸਾਬਜਾਦਿਆਂ ਦੇ ਪਾਰੇ ਦੇ ਵਿੱਚ ਭਦੀ ਸ਼ਬਦਾਬਲੀ ਬੋਲੀ ਆ ਤੇ ਉੱਥੋਂ ਦੇ ਸਾਡੇ ਜਿਹੜੇ ਜਿਹੜੇ ਸਿੰਘ ਸਭਾ ਜਿਹੜੇ ਕਮੇਟੀ ਐ ਇੱਥੋਂ ਦੀ ਗੁਰਦੁਆਰਾ ਸਾਹਿਬ ਜਾਂ ਸਿੱਖ ਸਮਾਜ ਆ ਉਹਨਾਂ ਨੇ ਇਸ ਗੱਲ ਦੀ ਹਕਾਇਤ ਦਰਦ ਕਰਾਈ ਆ ਤੇ ਉਸ ਦੇ ਬਾਰੇ ਉਹਨਾਂ ਨੇ ਅਲਟੀਮੇਟਮ ਵੀ ਦਿੱਤਾ ਸਮੁੱਚਾ ਜਿਹੜਾ ਸਿੱਖ ਸਮਾਜ ਉਸ ਸਾਡੇ ਗੁਰਦੁਆਰਾ ਪ੍ਰਬੰਧ ਤੇ ਉਹਨਾਂ ਲੋਕਾਂ ਦੇ ਨਾਲ ਆ ਕਿਉਂਕਿ ਇਹ ਗੱਲ ਦਾ ਭੁਲੇਖਾ ਵਾ ਉਸ ਸਮੇਂ ਤੇ ਮੁਗਲਾਂ ਨੂੰ ਵੀ ਰਹਾ ਕਿ ਸ਼ਾਇਦ ਇਹਨਾਂ ਦੀ ਆਵਾਜ਼ ਨੂੰ ਦਬਾ ਕੇ ਇਹ ਜਿਹੜਾ ਸਿੱਖੀ ਨੂੰ ਖਤਮ ਕੀਤਾ ਜਾ ਸਕਦਾ ਜਿਹੜੀ ਸਿੱਖੀ ਆ ਏ ਖਾਲਸਾ ਕਾਲਪੁਰਖੀ ਫੌਜ ਆ ਸਿਧਾਂਤਾਂ ਦੇ ਨਾਲ ਲੜਨ ਵਾਲੀ ਤੇ ਮਰਨ ਵਾਲੀ ਕੌਮ ਹੈ ਸੋ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਜਿਹੜੀ ਟਿੱਪਣੀ ਉਸ ਇੱਕ ਮਾੜੇ ਜਿਹੜੀ ਗਹਿਨੇ ਦੇ ਵਿਅਕਤੀ ਨੇ ਕੀਤੀ ਆ ਭਾਵੇਂ ਕਿ ਬਹੁਤ ਸਾਰੇ ਪਲੇਟਫਾਰਮ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਆ ਸਰੋਣੀ ਕਮੇਟੀ ਪਹਿਲਾਂ ਉਹਦੇ ਬਾਰੇ ਜਾਣਕਾਰੀ ਸਰਕਾਰ ਨੂੰ ਦੇ ਚੁੱਕੀ ਆ ਪਰ ਉਹਨਾਂ ਦੇ ਹੱਦ ਤੱਕ ਕੋਈ ਨਤਪਾਈ ਦਿਖਾਈ ਨਹੀਂ ਦਿੱਤੀ ਸੋ ਅਸੀਂ ਚਾਹਾਂਗੇ ਕਿ ਉੱਥੋਂ ਦੀ ਜਿਹੜੀ ਸਰਕਾਰ ਆ ਉਹ ਸਰਕਾਰ ਇਸ ਦੇ ਬਾਰੇ ਵੱਡੀ ਕਾਰਵਾਈ ਮਿਸਾਲੀ ਕਾਰਵਾਈ ਕਰੇ ਜਿਹੜਾ ਕਿ ਉਹਨਾਂ ਦੀ ਇੱਕ ਤੇ ਹੁਣ ਗੱਲ ਕਰਦੇ ਆ ਵੀਰ ਬਾਲਦੇਵਸਤੀ ਵੀਰ ਬਾਲਦੇਵਸ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਤੇ ਨਿਸ਼ਾਨੇ ਸਾਧਦੇ ਨੇ ਉਹਨਾਂ ਕਿਹਾ ਕਿ ਕੇਂਦਰ ਨੇ ਇਹਨਾਂ ਤੋਂ ਪੁੱਛ ਕੇ ਨਾਮ ਰੱਖਿਆ ਸੀ ਵੀਰ ਬਾਲਦੇਵਸ ਤੋਂ ਵਿਰੋਧ ਕਰਨ ਵਾਲੇ ਅਕਾਲੀ ਲੀਡਰਾਂ ਨੇ ਉਸ ਵੇਲੇ ਨਾਮ ਦੀ ਹਮਾਇਤ ਕੀਤੀ ਸੀ ਸੀਐਮ ਨੇ ਕਿਆ ਕਿ ਕਾਲੀ ਦਲ ਦੇ ਸੀਨੀਅਰ ਆਗੂ ਵੀਰ ਬਾਲਦੇਵਸ ਨਾਮ ਦੇ ਹੱਕ ਵਿੱਚ ਸਨ ਤੇ ਹੁਣ ਇਸ ਦਾ ਵਿਰੋਧ ਕਰ ਰਹੇ ਨੇ ਉਹਨਾਂ ਕਿਆ ਕਿ ਕਾਲੀ ਦਲ ਦੇ 2019 ਦੇ ਪੀਠ ਪਏ ਨੇ ਸ਼ਾਇਦ ਇਹਨਾਂ ਨੂੰ ਧਰਮ ਜਾਂ ਵਿਰਸੇ ਨਾਲ ਕੋਈ ਲੈਣਾ ਦੇਣਾ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਗੁਰਦੁਆਰਾ ਸ਼ਰੀਫਤਗੜ੍ਹ ਸਾਹਿਬ ਵਿਖੇ ਰਵਸਤੇ ਕੋਈ ਸੀ ਆਪਣੇ ਪਰਿਵਾਰ ਸਮੇਤ ਉਹਨਾਂ ਨੇ ਮੱਥਾ ਟੇਕਿਆ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਗਿਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਉਹਨਾਂ ਕਹਿਆ ਕਿ ਹਮੇਸ਼ਾ ਯਾਦ ਰੱਖ ਵਾਹ ਕੀ ਕੀ ਦੱਸਾਂ ਇਸ ਨੂੰ ਉਹਨਾਂ ਨੇ ਵੀਰਵਾਲ ਦਿਵਸ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰਵਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ ਹੈ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡਾ ਬਲੀਦਾਨ ਹੈ ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਿਆਂ ਦੇ 2019 ਦੇ ਸੋ ਸ਼ਹਿਰਜਾਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾਂ ਨਹੀਂ ਕਿ ਇਹ ਜਿਹੜਾ ਨਾਮ ਹੈ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਡੀਜੀਐਮਸੀ ਦਿੱਲੀ ਐਸਜੀਪੀਸੀ ਪੰਜਾਬ ਇਹਨਾਂ ਨੇ ਉਸ ਵੇਲੇ ਸਾਰਿਆਂ ਨੇ ਇਸ ਚੀਜ਼ ਦਾ ਧੰਨਵਾਦ ਕੀਤਾ ਕੇਂਦਰ ਦਾ ਅੱਜ ਬਵਾਦਤ ਕਿਉਂ ਹੋ ਗਿਆ ਆਜੋ ਨਾਮ ਕਹਿੰਦੇ ਜੀ ਬਦਲੋ ਚਲੋ ਜੇ ਆਪਾਂ ਨਾਮ ਬਦਲ ਦੀ ਗੱਲ ਕਰਦੇ ਵੀ ਆ ਇੱਕ ਪਰਸੈਂਟ ਮੈਂ ਗੱਲ ਮੰਨ ਲੈਣਾ ਕਿ ਇਹਨਾਂ ਨੂੰ ਹਿੰਦੀ ਦੇ ਨਾਮ ਨਾਲ ਜਿਹੜਾ ਕਿਉਂ ਕਿਉਂਕਿ ਉਹ ਵੀਰਬਾਲ ਦੇਵ ਸਿੱਧੀ ਚੱਗਿਆ ਉਹ ਨਹੀਂ ਚੰਗਾ ਲੱਗਦਾ ਸ਼੍ਰੋਮਣੀ ਕਾਲੀਦਾਲ ਨੂੰ ਸ਼੍ਰੋਮਣੀ ਕਮੇਟੀ ਨੂੰ ਜਾਂ ਉਹਨਾਂ ਨੂੰ ਪੰਜਾਬੀ ਦਾ ਕੋਈ ਨਾਮ ਸੁਝਾ ਦਿਓ ਤਾਂ ਜਦੋਂ ਇਹਨਾਂ ਨੂੰ ਕਹੀਦਾ ਪੰਜਾਬੀ ਦਾ ਨਾਮ ਸੁਝਾ ਦਿਓ ਇਹ ਫਾਰਸੀ ਦੇ ਅੱਖਰ ਲੈ ਕੇ ਆ ਜਾਂਦੇ ਆ ਸਾ ਅਸੀਂ ਦਾ ਸਾਹਿਬ ਜਾਦੇ ਸ਼ਹਾਦਤ ਇਹ ਦਿਨ ਜਿਹੜਾ ਹੈਗਾ ਨਾਮ ਰੱਖਣਾ ਹ ਸ ਇਹ ਸਾਹਿਬ ਜਾਦੇ ਤੇ ਸ਼ਹਾਦਤ ਫਾਰਸੀ ਦੇ ਅੱਖਰ ਨੇ ਹੁਣ ਜੇ ਆਪਾਂ ਇਸ ਗੱਲ ਨੂੰ ਵਿਵਾਦਿਤ ਕਰ ਹੀ ਲਿਆ ਸਰਦਾ ਭਾਵਨਾ ਤੋਂ ਪਾਸੇ ਚਲੇ ਗਏ ਮਵਾਦ ਤੁਸੀਂ ਕੀਤਾ ਤਾਂ ਫਿਰ ਇਸ ਗੱਲ ਦਾ ਜਵਾਬ ਜਰੂਰ ਦਿਓ ਕਿ ਜੇ ਹਿੰਦੀ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਫਾਰਸੀ ਨਾਲ ਕੀ ਪਿਆਰ ਫਿਰ ਗੁਰਮੁਖੀ ਦਾ ਨਾਮ ਸੁਝਾਓ ਮੇਰੀ ਹੱਥ ਬੰਨ ਕੇ ਅਪੀਲ ਆ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਪੰਚੇ ਜਥੇਦਾਰ ਸਹਿਬਾਨਾਂ ਨੂੰ ਕਿ ਜੇ ਤੁਸੀਂ ਇਸ ਗੱਲ ਤੇ ਸ਼ਰੋਮਣੀ ਅਕਾਲੀ ਦਲ ਬਾਦਲ ਗੱਲ ਕਰ ਹੀ ਰਿਹਾ ਤਾਂ ਜ਼ਰੂਰ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਆ ਕਿ ਗੁਰਮੁਖੀ ਦੀ ਰੋਸ਼ਨੀ ਵਿੱਚ ਆਓ ਸ੍ਰੀ ਗੁਰੂ ਅੰਗਦ ਦੇ ਪਾਤਸ਼ਾਹ ਨੇ ਜਿਹੜੀ ਬੋਲੀ ਸਾਨੂੰ ਦਿੱਤੀ ਆ ਫਿਰ ਉਸ ਬੋਲੀ ਦੇ ਵਿੱਚ ਹੀ ਤਾਂ ਕਿ ਕੱਲ ਨੂੰ ਇਹ ਨਾਮ ਵਿਵਾਦਤ ਹੋਵੇ ਨਾ ਫਿਰ ਉਹਦੇ ਵਿੱਚ ਆਉਣਾ ਚਾਹੀਦਾ ਉਹਦੇ 'ਚ ਗੱਲ ਕਰਨੀ ਚਾਹੀਦੀ ਉਹੀ ਨਾਮ ਕੇਂਦਰ ਸਰਕਾਰ ਨੂੰ ਸੁਝਾਓ ਅੱਜ ਤੁਸੀਂ ਕੇਂਦਰ ਸਰਕਾਰ ਤੋਂ ਬਾਹਰ ਹੋ ਤਾਂ ਤੁਸੀਂ ਫਾਰਸੀ ਦਾ ਨਾਮ ਸੁਝਾ ਰਹੇ ਹੋ ਕੱਲ ਨੂੰ ਕੇਂਦਰ ਸਰਕਾਰ 'ਤੇ ਚਲੇ ਜਾਓਗੇ ਫਿਰ ਸਮਝੌਤਾ ਕਰ ਲਿਆ ਕਿਤੇ ਰਾਜਨੀਤੀ ਦਾ ਪਤਾ ਨਹੀਂ ਹੁੰਦਾ ਇੱਧਰ ਉੱਧਰ ਚੱਲਦੀ ਰਹਿੰਦੀ ਹੈ ਫਿਰ ਹਿੰਦੀ ਦੇ ਨਾਮ ਤੇ ਆ ਜਾਓਗੇ